ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਬਹੁਤ ਹੀ ਇੱਕ ਚਿੰਤਾਜਨਕ ਤੇ ਅਹਿਮ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਾਂਗਾ। ਇੱਕ ਅਜਿਹੀ ਚਿੰਤਾ ਜਿਸ ਦੇ ਨਾਲ ਸਾਰਾ ਪੰਜਾਬ ਜੂਝ ਰਿਹਾ ਹੈ, ਹਿੰਦੁਸਤਾਨ ਜੂਝ ਰਿਹਾ ਹੈ ਔਰ ਪੂਰੀ ਦੁਨੀਆ, ਪੂਰਾ ਵਰਲਡ ਜੂਝ ਰਿਹਾ ਹੈ। ਉਸ ਦਾ ਨਾਂ ਹੈ ਕਰਜ਼ਾ। ਮੈਨੂੰ ਪਤਾ ਹੈ ਕਿ ਤੁਸੀਂ ਜ਼ਰੂਰ ਸੋਚਦੇ ਹੋਵੋਗੇ ਕਿ ਜੋ ਬੰਦਾ ਹਮੇਸ਼ਾ ਬਿਜ਼ਨਸ ਦੀ ਗੱਲ ਕਰਦਾ ਹੈ, ਉਹ ਅੱਜ ਕਿਵੇਂ ਕਰਜ਼ੇ ਦੀ ਗੱਲ ਕਰਨ ਲੱਗ ਪਿਆ। ਮੈਨੂੰ ਲੱਗਦਾ ਹੈ ਕਿ ਕਰਜ਼ੇ ਦੀ ਗੱਲ ਕਰਨਾ ਬਹੁਤ ਹੀ ਜ਼ਰੂਰੀ ਹੈ, ਜਿਸ ਦੇ ਉੱਪਰ ਬਹੁਤ ਸਾਰੀਆਂ ਲਾਈਫ ਦੀ ਡਿਪੈਂਡੈਂਸੀ ਆ ਜਾਂਦੀ ਹੈ, ਜਿਸ ਦੇ ਕਰਕੇ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਕਈ ਵਾਰ ਤਾਂ ਇੱਕ ਛੋਟਾ ਜਿਹਾ ਵਰਡ ਕਰਜ਼ਾ ਕਹਿਣਾ ਤੇ ਸੌਖਾ ਹੈ, ਪਰ ਇਸ ਦੇ ਨਾਲ ਬਹੁਤ ਬਹੁਤ ਵੱਡੇ ਜਿਹੜੇ ਘਰ ਢਹਿ ਜਾਂਦੇ ਨੇ ਔਰ ਕਈ ਵਾਰ ਤਾਂ ਆਪਣੀ ਜ਼ਿੰਦਗੀਆਂ ਤੋਂ ਲੋਕ ਹੱਥ ਵੀ ਧੋ ਬੈਠਦੇ ਨੇ। ਜੇ ਅਸੀਂ ਆਪਣੇ ਆਸ-ਪਾਸ ਝਾਤੀ ਵੀ ਮਾਰੀਏ ਤਾਂ ਬਹੁਤ ਸਾਰੇ ਐਸੇ ਲੋਕ ਨੇ ਜੋ ਕਰਜ਼ੇ ਦੇ ਥੱਲੇ ਦੱਬੇ ਹੋਏ ਨੇ ਔਰ ਬਹੁਤ ਸਾਰੇ ਐਸੇ ਲੋਕ ਨੇ ਜੋ ਖੁਦਕੁਸ਼ੀ ਕਰਨ ਵਾਸਤੇ ਤਿਆਰ ਨੇ। ਉਹਨਾਂ ਪਿੱਛੇ ਰੀਜ਼ਨ ਇੱਕ ਹੈ ਕਰਜ਼ਾ, ਕਰਜ਼ਾ ਔਰ ਕਰਜ਼ਾ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਅੱਜ ਮੈਂ ਤੁਹਾਡੇ ਨਾਲ ਕਰਜ਼ਾ ਘਟਾਉਣ ਦੇ ਤਰੀਕੇ ਤਾਂ ਸ਼ੇਅਰ ਕਰਾਂਗਾ ਹੀ, ਪਰ ਇਸ ਦੇ ਨਾਲ ਨਾਲ ਮੈਂ ਤੁਹਾਡੇ ਨਾਲ ਇਹ ਵੀ ਸ਼ੇਅਰ ਕਰਾਂਗਾ ਕਿ ਤੁਸੀਂ ਕਿਵੇਂ ਕਰਜ਼ਾ ਘੱਟ ਲੈਣਾ ਹੈ, ਕਿਵੇਂ ਘੱਟ ਕਰਜ਼ੇ ਦੇ ਵਿੱਚ ਤੁਸੀਂ ਆਪਣੇ ਕੰਮ ਨੂੰ ਚਲਾਉਣਾ ਹੈ ਜਾਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਾ ਹੈ। ਪਰ ਜੇਕਰ ਹੁਣ ਤੁਸੀਂ ਕਰਜ਼ਾ ਲੈ ਹੀ ਲਿਆ, ਇਸ ਤੋਂ ਵੀ ਬਾਹਰ ਨਿਕਲਣ ਦੇ ਬਹੁਤ ਸਾਰੇ ਤਰੀਕੇ ਨੇ। ਮੈਂ ਤੁਹਾਡੇ ਨਾਲ ਬਹੁਤ ਸਾਰੇ ਐਸੇ ਤਰੀਕੇ ਸ਼ੇਅਰ ਕਰਾਂਗਾ ਜਿਹੜੇ ਤੁਹਾਨੂੰ ਕਰੰਟ ਕਰਜ਼ੇ ਦੇ ਵਿੱਚੋਂ ਕਿਵੇਂ ਬਾਹਰ ਕੱਢਣਗੇ, ਕਿਵੇਂ ਤੁਹਾਡੀ ਇਹ ਸਮੱਸਿਆ ਨੂੰ ਸੋਲਵ ਕਰਨਗੇ। ਆਪਾਂ ਇਸ ਚੀਜ਼ ਨੂੰ ਅੱਜ ਡਿਸਕਸ ਕਰਾਂਗੇ। ਆਓ ਸਭ ਤੋਂ ਪਹਿਲਾਂ ਅਸੀਂ ਕਰਜ਼ਾ ਲੈਣ ਦੇ ਕਾਰਨਾਂ ਬਾਰੇ ਗੱਲ ਕਰਦੇ ਹਾਂ ਕਿ ਲੋਕ ਕਰਜ਼ਾ ਕਿਉਂ ਲੈਂਦੇ ਨੇ, ਕਿਹਨਾਂ ਕੰਡੀਸ਼ਨਸ ਵਿੱਚ ਲੈਂਦੇ ਨੇ। ਸਾਡਾ ਪਹਿਲਾ ਪੁਆਇੰਟ ਇਹਦੇ ਵਿੱਚ ਆਉਂਦਾ ਹੈ ਕਰਜ਼ਾ ਸਿਰਫ ਆਪਣੇ ਸ਼ੌਂਕ ਨੂੰ ਪੂਰਾ ਕਰਨ ਦੇ ਲਈ ਲੈਣਾ। ਦੋਸਤੋ, ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਬੜੇ ਆਰਾਮ ਨਾਲ, ਸੁਖੀ ਤਰੀਕੇ ਨਾਲ ਚੱਲ ਰਹੀ ਹੁੰਦੀ ਹੈ, ਪਰ ਲੋਕ ਆਪਣੇ ਸ਼ੌਂਕ ਪੁਗਾਉਣ ਦੇ ਲਈ ਕਰਜ਼ਾ ਲੈ ਲੈਂਦੇ ਨੇ, ਜਿਵੇਂ ਕਿ ਵੱਡੀਆਂ ਕਾਰਾਂ ਲੈਣ ਦੇ ਲਈ, ਆਈਫੋਨ ਲੈਣ ਦੇ ਲਈ। ਆਓ ਹੁਣ ਅਸੀਂ ਕਰਜ਼ਾ ਲੈਣ ਦੇ ਅਗਲੇ ਕਾਰਨ ਬਾਰੇ ਗੱਲ ਕਰਦੇ ਹਾਂ, ਜੋ ਕਿ ਮਜਬੂਰੀ ਦੇ ਵਿੱਚ ਲਿਆ ਹੋਇਆ ਕਰਜ਼ਾ ਹੈ। ਦੋਸਤੋ, ਬਹੁਤ ਸਾਰੇ ਲੋਕਾਂ ਦੀ ਇਨਕਮ ਜੋ ਹੈ ਬੜੀ ਲਿਮਟਿਡ ਹੁੰਦੀ ਹੈ, ਜਿਸ ਦੇ ਵਿੱਚ ਉਹਨਾਂ ਦੇ ਘਰ ਦਾ ਗੁਜ਼ਾਰਾ ਹੀ ਬਹੁਤ ਮੁਸ਼ਕਲ ਨਾਲ ਚੱਲਦਾ ਹੈ। ਕਈ ਵਾਰ ਘਰ ਦੇ ਵਿੱਚ ਐਸੀ ਬਿਮਾਰੀ ਆ ਜਾਂਦੀ ਹੈ ਜਿਸ ਕਰਕੇ ਕਰਜ਼ਾ ਲੈਣਾ ਪੈਂਦਾ ਹੈ। ਇਹਦੇ ਨਾਲ ਨਾਲ ਜੇ ਅਸੀਂ ਗੱਲ ਕਰਦੇ ਹਾਂ, ਕਈ ਵਾਰ ਘਰ ਦੇ ਵਿੱਚ ਬੇਟੀਆਂ ਦਾ ਜਾਂ ਕਿਸੇ ਦਾ ਵਿਆਹ ਆ ਜਾਂਦਾ ਜਿਸ ਕਰਕੇ ਕਰਜ਼ਾ ਲੈਣਾ ਪੈਂਦਾ। ਇਹ ਉਹ ਮਜਬੂਰੀਆਂ ਨੇ ਜਿਨ੍ਹਾਂ ਦਾ ਕੋਈ ਹੱਲ ਨਹੀਂ ਹੋ ਸਕਦਾ, ਪਰ ਕਈ ਵਾਰ ਲੋਕਾਂ ਨੂੰ ਮਜਬੂਰੀ ਦੇ ਵਿੱਚ ਕਰਜ਼ਾ ਲੈਣਾ ਪੈਂਦਾ ਹੈ। ਜਦੋਂ ਉਹ ਕਰਜ਼ਾ ਲੈਣ ਜਾਂਦੇ ਨੇ ਤਾਂ ਕਰਜ਼ਾ ਦੇਣ ਵਾਲੇ ਹਾਈ ਰੇਟ ਇੰਟਰਸਟ ਦੇ ਉੱਪਰ ਕਰਜ਼ਾ ਦੇ ਦਿੰਦੇ ਨੇ ਔਰ ਇਸ ਮਜਬੂਰੀ ਦੇ ਚੱਲਦਿਆਂ ਚੱਲਦਿਆਂ ਲੋਕ ਹਾਈ ਰੇਟ ਆਫ ਇੰਟਰਸਟ ਦੇ ਉੱਪਰ ਕਰਜ਼ਾ ਲੈ ਵੀ ਲੈਂਦੇ ਨੇ। ਆਓ ਦੋਸਤੋ, ਹੁਣ ਅਸੀਂ ਉਹਨਾਂ ਕਾਰਨਾਂ ਬਾਰੇ ਵੀ ਡਿਸਕਸ ਕਰਦੇ ਹਾਂ ਜੋ ਕਿ ਆਪਣੀਆਂ ਸਹੂਲਤਾਂ ਲੈਣ ਲਈ ਕਰਜ਼ਾ ਲੈਂਦੇ ਨੇ, ਜਿਵੇਂ ਕਿ study loan, personal loan, small business loan ਅਤੇ ਹੋਰ ਜ਼ਰੂਰਤ ਦੇ ਹਿਸਾਬ ਦੇ ਨਾਲ ਲੋਨ ਲੈਣਾ, ਤਾਂ ਕਿ ਆਪਣੇ ਆਪ ਨੂੰ ਜ਼ਿੰਦਗੀ ਦੇ ਵਿੱਚ ਮਜ਼ਬੂਤ ਬਣਾ ਸਕਣ ਔਰ ਇੱਕ ਮੁਕਾਮ ਤੱਕ ਪਹੁੰਚਾ ਸਕਣ। ਆਓ ਹੁਣ ਦੋਸਤੋ ਅਸੀਂ ਗੱਲ ਕਰਦੇ ਹਾਂ ਕਿ ਕਰਜ਼ਾ ਹਰ ਦਿਨ ਵੱਧਦਾ ਕਿਉਂ ਜਾਂਦਾ ਹੈ ਔਰ ਕਿਸ ਤਰੀਕੇ ਦੇ ਨਾਲ ਕਰਜ਼ਾ ਘਰ ਦੀਆਂ ਜੜ੍ਹਾਂ ਵਿੱਚ ਕਿਵੇਂ ਬੈਠ ਜਾਂਦਾ ਹੈ। ਬਹੁਤ ਸਾਰੇ ਲੋਕਾਂ ਦਾ ਕਰਜ਼ ਤਾਂ ਸਿਰਫ ਇਸ ਕਰਕੇ ਵੱਧਦਾ ਰਹਿੰਦਾ ਹੈ ਕਿਉਂਕਿ ਉਹਨਾਂ ਦੀ ਇੰਸਟਾਲਮੈਂਟ ਟੁੱਟ ਜਾਂਦੀਆਂ ਨੇ, ਕਿਸ਼ਤਾਂ ਟੁੱਟ ਜਾਂਦੀਆਂ ਨੇ। ਉਹਨਾਂ ਦੀਆਂ ਕਿਸ਼ਤਾਂ ਇਸ ਕਰਕੇ ਟੁੱਟ ਜਾਂਦੀਆਂ ਨੇ ਕਿਉਂਕਿ ਇਨਕਮ ਸੋਰਸ ਬੜੇ ਲਿਮਟਿਡ ਨੇ।
ਉਹਨਾਂ ਦੀਆਂ ਤਨਖਾਹਾਂ ਬੜੀਆਂ ਥੋੜ੍ਹੀਆਂ ਨੇ, ਜਿਸ ਕਰਕੇ ਮਜਬੂਰੀ 'ਚ ਉਹਨਾਂ ਦੀ ਕਿਸ਼ਤ ਟੁੱਟ ਜਾਂਦੀ ਹੈ। ਬਹੁਤ ਸਾਰੇ ਅਜਿਹੇ ਲੋਕ ਜੋ ਕਰਜ਼ਾ ਸਿਰਫ ਸ਼ੌਂਕ ਲਈ ਲੈਂਦੇ ਨੇ ਜਾਂ ਫਿਰ ਆਪਣੀਆਂ ਜਿਹੜੀਆਂ ਨੇ ਖੁਆਇਸ਼ਾਂ ਪੂਰੀਆਂ ਕਰਨ ਲਈ ਲੈਂਦੇ ਨੇ, ਉਹ ਤਾਂ ਇੱਕ ਦੋ ਕਿਸ਼ਤਾਂ ਵਿੱਚ ਹੀ ਬਸ ਕਰ ਜਾਂਦੇ ਨੇ। ਉਹ ਲੋਕ ਪਹਿਲਾਂ ਪਹਿਲਾਂ ਕਿਸ਼ਤਾਂ ਜਮ੍ਹਾਂ ਕਰਾਉਣ ਤੋਂ ਡਰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਕਿਤੋਂ ਨਾ ਕਿਤੋਂ ਉਹਨਾਂ ਦੀ ਹੋਰ ਇਨਕਮ ਦਾ ਸੋਰਸ ਆ ਜਾਏਗਾ, ਜਿੱਥੋਂ ਉਹ ਸਾਰੇ ਦਾ ਸਾਰਾ ਇੰਸਟਾਲਮੈਂਟ ਦੇ ਦੇਣਗੇ, ਪਰ ਅਜਿਹਾ ਹੁੰਦਾ ਨਹੀਂ। ਇਸ ਦੇ ਪਿੱਛੇ ਕਾਰਨ ਇਹ ਹੈ ਕਿ ਇਕੱਠੀ ਕਿਸ਼ਤ ਦੇਣ ਦੇ ਚੱਕਰ ਦੇ ਵਿੱਚ ਕਦੀ ਵੀ ਕਿਸ਼ਤਾਂ ਜਿਹੜੀਆਂ ਨੇ ਉਹ ਖਤਮ ਨਹੀਂ ਹੋ ਪਾਉਂਦੀਆਂ। ਪਰ ਕਈ ਲੋਕ ਅਜਿਹੇ ਵੀ ਹੁੰਦੇ ਨੇ ਜੋ ਆਪਣੀਆਂ ਲੋਨ ਦੀਆਂ ਕਿਸ਼ਤਾਂ ਨੂੰ ਟਾਈਮ ਦੇ ਉੱਪਰ ਭਰਦੇ ਨੇ, ਪਰ ਅਮਾਉਂਟ ਹੀ ਇੰਨਾ ਜ਼ਿਆਦਾ ਹੁੰਦਾ ਹੈ ਕਿ ਸਾਰੀ ਉਮਰ ਲੰਘ ਜਾਂਦੀ ਹੈ, ਲੇਕਿਨ ਕਰਜ਼ਾ ਨਹੀਂ ਉਤਰਦਾ। ਇਸ ਤਰੀਕੇ ਦੇ ਨਾਲ ਬਹੁਤ ਸਾਰੇ ਐਸੇ ਸਿਨੈਰੀਓ ਬਣ ਜਾਂਦੇ ਨੇ, ਬਹੁਤ ਸਾਰੀਆਂ ਐਸੀਆਂ ਮਜਬੂਰੀਆਂ ਬਣ ਜਾਂਦੀਆਂ ਨੇ, ਜਿਸ ਕਰਕੇ ਕਰਜ਼ਾ ਘਟਦਾ ਨਹੀਂ, ਸਗੋਂ ਕਰਜ਼ਾ ਵੱਧਦਾ ਰਹਿੰਦਾ ਹੈ। ਦੋਸਤੋ, ਆਓ ਹੁਣ ਅਸੀਂ ਕਰਜ਼ੇ ਨੂੰ ਘੱਟ ਕਰਨ ਦੇ ਤਰੀਕਿਆਂ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਮੈਂ ਵੀਡੀਓ ਦੇ ਸਟਾਰਟਿੰਗ ਵਿੱਚ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਆਪਣੇ ਸਿਰ ਦੇ ਉੱਪਰੋਂ ਕਰਜ਼ਾ ਉਤਾਰਨ ਦੇ ਬਹੁਤ ਸਾਰੇ ਤਰੀਕੇ ਨੇ, ਪਰ ਸਭ ਤੋਂ ਇੰਪੋਰਟੈਂਟ ਇਹ ਹੈ ਕਿ ਤੁਸੀਂ ਇਸ ਦੇ ਉੱਪਰ ਅਮਲ ਕਰਕੇ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਹੈ। ਕਰਜ਼ਾ ਉਤਾਰਨ ਤੋਂ ਪਹਿਲਾਂ ਤੁਹਾਨੂੰ ਇੱਕ ਚੈਲੰਜ ਐਕਸੈਪਟ ਕਰਨਾ ਪਏਗਾ। ਉਹ ਚੈਲੰਜ ਇਹ ਹੈ ਕਿ ਆਪਣੇ ਬ੍ਰੇਨ ਨੂੰ ਟ੍ਰੇਨ ਕਰਨਾ। ਦੋਸਤੋ, ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਇਹ ਸੋਚਣਗੇ ਕਿ ਅਸੀਂ ਤਾਂ ਕਰਜ਼ਾ ਉਤਾਰਨ ਦੇ ਤਰੀਕੇ ਜਾਣਨ ਆਏ ਸੀ, ਪਰ ਇਹ ਸਾਈਕੋਲੋਜੀ ਸਿਖਾਉਣ ਲੱਗ ਪਿਆ। ਇਹ ਸਾਈਕੋਲੋਜੀ ਹੀ ਤੁਹਾਡੇ ਕਰਜ਼ਾ ਉਤਾਰਨ ਵਿੱਚ ਤੁਹਾਡੀ ਮਦਦ ਕਰੇਗੀ। ਇੱਥੇ ਤੁਹਾਨੂੰ ਆਪਣੇ ਦਿਮਾਗ ਨੂੰ ਸਟਰੋਂਗ ਕਰਨਾ ਪਏਗਾ। ਤੁਹਾਨੂੰ ਕੋਈ ਕੁਝ ਵੀ ਕਵੇ, ਲੇਕਿਨ ਤੁਸੀਂ ਆਪਣੇ ਅਕੋਰਡਿੰਗ ਆਪਣੇ ਆਪ ਨੂੰ ਸਟਰੋਂਗ ਰੱਖਣਾ ਹੈ ਤਾਂ ਕਿ ਤੁਸੀਂ ਆਪਣੇ ਕਰਜ਼ੇ ਨੂੰ ਲਾਹੁਣ ਦੇ ਵਿੱਚ ਆਪਣੀ ਮਦਦ ਕਰ ਸਕੋ। ਮੈਂ ਤੁਹਾਨੂੰ ਬਾਰ-ਬਾਰ ਦਿਮਾਗ ਨੂੰ ਸਟਰੋਂਗ ਕਰਨ ਲਈ ਇਸ ਲਈ ਕਹਿ ਰਿਹਾ ਕਿ ਤੁਹਾਨੂੰ ਆਪਣੀ ਲਾਈਫ ਸਟਾਈਲ 'ਚ ਚੇਂਜ ਕਰਨਾ ਪਏਗਾ, ਜਿਸ ਦੇ ਨਾਲ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ 'ਚ ਚੇਂਜ ਲਿਆਉਣਾ ਪਏਗਾ ਤਾਂ ਕਿ ਤੁਸੀਂ ਆਪਣੇ ਕਰਜ਼ੇ ਨੂੰ ਉਤਾਰ ਪਾਓ। ਅਸੀਂ ਮੰਨ ਲੈਂਦੇ ਹਾਂ ਕਿ ਜੇਕਰ ਤੁਹਾਡੀ 40,000 ਸੈਲਰੀ ਹੈ ਤਾਂ 10,000 ਤੁਸੀਂ ਆਪਣੇ ਘਰ ਦੇ ਖਰਚੇ ਲਈ, ਸਮਾਨ ਦੇ ਲਈ ਵਰਤਦੇ ਹੋ। ਤੁਹਾਨੂੰ ਉਹ ਕੱਟ ਡਾਊਨ ਕਰਕੇ ਇਮੀਡੀਏਟਲੀ 7,000 ਤੇ ਲਿਆਉਣਾ ਪਏਗਾ ਤਾਂ ਕਿ ਤੁਸੀਂ 3,000 ਦੀ ਸੇਵਿੰਗ ਕਰ ਪਾਓ। ਔਰ ਜੇਕਰ ਤੁਸੀਂ ਇਹ ਕਰਨਾ ਹੈ ਤਾਂ ਤੁਹਾਨੂੰ ਆਪਣਾ ਮਾਈਂਡ ਵੀ ਸਟਰੋਂਗ ਕਰਨਾ ਪਏਗਾ, ਤੁਹਾਨੂੰ ਹੋਰ ਚੀਜ਼ਾਂ ਵੀ ਆਪਣੇ ਦਿਮਾਗ ਚੋਂ ਬਾਹਰ ਕੱਢਣੀਆਂ ਪੈਣਗੀਆਂ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਵੱਖ-ਵੱਖ ਫੰਕਸ਼ਨਸ ਤੇ ਵੱਖ-ਵੱਖ ਤਰੀਕੇ ਦੇ ਕੱਪੜੇ ਪਾਉਂਦੇ ਹੋ, ਵੱਖਰੀਆਂ-ਵੱਖਰੀਆਂ ਪੋਸ਼ਾਕਾਂ ਪਾਉਂਦੇ ਹੋ, ਤਾਂ ਤੁਹਾਨੂੰ ਇਸ ਚੀਜ਼ ਦੇ ਵਿੱਚ ਵੀ ਕੱਟ ਡਾਊਨ ਕਰਨਾ ਪਏਗਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡੇ ਲਈ ਕਰਜ਼ਾ ਉਤਾਰਨਾ ਹੈ, ਨਾ ਕਿ ਤੁਹਾਨੂੰ ਆਊਟਫਿਟ ਪਾਉਣੀਆਂ ਨੇ। ਤੁਸੀਂ ਆਪਣੇ ਕਰਜ਼ੇ ਉਤਾਰਨ ਦੇ ਲਈ ਆਪਣੇ ਆਊਟਫਿਟ ਦਾ ਜਿਹੜਾ ਖਰਚਾ ਹੈ ਉਸ ਨੂੰ 50% ਤੇ ਲੈ ਜਾਓ ਤਾਂ ਕਿ ਤੁਹਾਡਾ ਜਿਹੜਾ ਕਰਜ਼ਾ ਹੈ ਉਹ ਜਲਦੀ ਉਤਰ ਪਾਏ। ਔਰ ਇਸ ਚੀਜ਼ ਦੇ ਪ੍ਰੋਸੈਸ ਨੂੰ ਤੁਸੀਂ ਮਿਨੀਮਮ 3 ਤੋਂ 5 ਸਾਲ ਕਰੋ ਤਾਂ ਕਿ ਤੁਹਾਡਾ ਖਰਚਾ ਘਟਣ ਦੇ ਨਾਲ ਨਾਲ ਤੁਹਾਡੀ ਸੇਵਿੰਗ ਵੀ ਹੋ ਪਾਏ। ਇਸ ਦੇ ਨਾਲ ਨਾਲ ਜੇ ਅਸੀਂ ਖਾਣ ਪੀਣ ਦੀ ਗੱਲ ਕਰਦੇ ਹਾਂ, ਤੁਸੀਂ ਬਾਹਰੋਂ ਖਾਣਾ ਪਸੰਦ ਕਰਦੇ ਹੋ ਜਾਂ ਤੁਸੀਂ ਜ਼ੋਮੈਟੋ ਸਵਿਗੀ ਯੂਜ਼ ਕਰਦੇ ਹੋ ਜਾਂ ਤੁਸੀਂ ਆਪਣੀ ਫੈਮਿਲੀ ਦੇ ਲਈ, ਆਪਣੇ ਦੇ ਲਈ ਬਾਹਰੋਂ ਖਾਣਾ ਲਿਆ ਕੇ ਘਰ ਦੇ ਵਿੱਚ ਖਾਂਦੇ ਹੋ, ਤਾਂ ਉਸ ਨੂੰ ਕੱਟ ਡਾਊਨ ਕਰ ਦਿਓ।
ਤੁਸੀਂ ਜਦੋਂ ਇਸ ਚੀਜ਼ ਨੂੰ ਕੱਟ ਡਾਊਨ ਕਰੋਗੇ, ਤੁਹਾਡੀ ਸੇਵਿੰਗ ਜਿਹੜੀ ਹੈ ਉਹ ਵਧਣੀ ਸ਼ੁਰੂ ਹੋ ਜਾਏਗੀ, ਤਾਂ ਕਿ ਤੁਹਾਡਾ ਜਿਹੜਾ ਰੂਟੀਨ ਦਾ ਖਾਣ ਪੀਣ ਦਾ ਖਰਚਾ ਹੈ ਉਹ ਘਟ ਜਾਏਗਾ ਔਰ ਇਸ ਦੇ ਨਾਲ ਨਾਲ ਤੁਹਾਡੀ ਜਿਹੜੀ ਸੇਵਿੰਗ ਹੈ ਉਹ ਵਧਣੀ ਸ਼ੁਰੂ ਹੋ ਜਾਏਗੀ ਔਰ ਇਹ ਸਿੱਧੀ ਸਿੱਧੀ ਸੇਵਿੰਗ ਤੁਸੀਂ ਆਪਣੀ ਜਿਹੜੀ ਹੈ ਲੋਨ ਦੇ ਵਿੱਚ ਤੁਸੀਂ ਇਹਨੂੰ ਪੇ ਕਰ ਸਕਦੇ ਹੋ। ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਕਰਜ਼ਾ ਤੇ ਸਾਡਾ ਕਰੋੜਾਂ ਰੁਪਏ ਦਾ ਹੈਗਾ, ਲੱਖਾਂ ਰੁਪਇਆਂ ਦਾ ਹੈਗਾ, ਪਰ ਜੇ ਅਸੀਂ ਕੱਟ ਡਾਊਨ ਕਰਾਂਗੇ ਆਪਣੇ ਖਾਣ ਪੀਣ ਨੂੰ ਜਾਂ ਆਪਣੇ ਪਹਿਨਣ ਨੂੰ ਜਾਂ ਫਿਰ ਹੋਰ ਚੀਜ਼ਾਂ ਨੂੰ, ਤਾਂ ਇਸ ਤਰੀਕੇ ਨਾਲ ਸਾਡਾ ਕਰਜ਼ਾ ਨਹੀਂ ਨਿਕਲਦਾ। ਪਰ ਇਹ ਤੁਸੀਂ ਚੀਜ਼ ਦਾ ਧਿਆਨ ਰੱਖੋ ਕਿ ਬੂੰਦ ਬੂੰਦ ਦੇ ਨਾਲ ਤਲਾਬ ਆਉਂਦਾ ਹੈ। ਜੇ ਤੁਸੀਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਨੂੰ ਵੀ ਆਪਣੇ ਸੇਵ ਕਰਕੇ ਚੱਲੋਗੇ, ਆਪਣੇ ਪੈਸੇ ਦੀ ਸੇਵਿੰਗ ਕਰੋਗੇ, ਤੇ ਜੇ ਤੁਹਾਡਾ ਪ੍ਰਿੰਸੀਪਲ ਅਮਾਉਂਟ ਘੱਟ ਜਾਏਗਾ, ਤੁਹਾਨੂੰ ਲੋਨ ਚੁਕਾਉਣ ਦੇ ਵਿੱਚ ਬਹੁਤ ਮਦਦ ਮਿਲੇਗੀ। ਹੋ ਸਕਦਾ ਹੈ ਕਿ ਜਦੋਂ ਤੁਸੀਂ ਆਪਣੇ ਇਹਨਾਂ ਖਰਚਿਆਂ ਨੂੰ ਘਟਾਵੋਗੇ, ਤੁਹਾਡੇ ਪਹਿਨਣ ਦੇ ਵਿੱਚ ਚੇਂਜਸ ਆਉਣਗੀਆਂ, ਤੁਹਾਡਾ ਲੋਕ ਮਜ਼ਾਕ ਵੀ ਉਡਾਉਣ। ਇਸੇ ਲਈ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਆਪਣੇ ਬ੍ਰੇਨ ਨੂੰ ਟ੍ਰੇਨ ਕਰੋ, ਲੋਕਾਂ ਦੀ ਪਰਵਾਹ ਨਾ ਕਰੋ। ਇੰਪੋਰਟੈਂਟ ਕੀ ਹੈ? ਇੰਪੋਰਟੈਂਟ ਇਹ ਹੈ ਕਿ ਤੁਹਾਡੇ ਸਿਰ ਤੋਂ ਤੁਹਾਡਾ ਕਰਜ਼ਾ ਉਤਰੇ, ਤੁਹਾਡੀ ਲਾਈਫ ਸਮੂਥ ਹੋ ਜਾਏ, ਤੁਹਾਡੇ ਘਰਦਿਆਂ ਦੀ ਲਾਈਫ ਸਮੂਥ ਹੋ ਜਾਏ। ਇਸ ਕਰਕੇ ਲੋਕਾਂ ਦੀ ਪਰਵਾਹ ਨਹੀਂ ਕਰਨੀ ਔਰ ਆਪਣੇ ਕਰਜ਼ੇ ਦੇ ਉੱਪਰ ਫੋਕਸ ਕਰਨਾ ਹੈ। ਆਓ ਹੁਣ ਦੋਸਤੋ, ਅਸੀਂ ਕਰਜ਼ਾ ਉਤਾਰਨ ਦੇ ਅਗਲੇ ਤਰੀਕੇ ਦੀ ਗੱਲ ਕਰਦੇ ਹਾਂ ਕਿ ਸ਼ੋਅ ਆਫ ਨੂੰ ਬੰਦ ਕਰਨਾ। ਦੋਸਤੋ, ਇਹ ਗੱਲ ਸੁਣਦਿਆਂ ਬਹੁਤ ਸਾਰੇ ਲੋਕਾਂ ਨੂੰ ਬੁਰਾ ਲੱਗਿਆ ਹੋਊਗਾ, ਪਰ ਇਹ ਇੱਕ ਬਹੁਤ ਕੌੜਾ ਸੱਚ ਹੈ। ਅੱਜ ਲਗਭਗ ਅੱਧੀ ਤੋਂ ਵੱਧ ਦੁਨੀਆ ਨੂੰ ਸ਼ੋਅ ਆਫ ਦੀ ਆਦਤ ਹੈ। ਲੋਕ ਆਪਣੀ ਹੈਸੀਅਤ ਤੋਂ ਵੱਧ ਚੜ੍ਹ ਕੇ ਕਰਨ ਦੀ ਕੋਸ਼ਿਸ਼ ਕਰਦੇ ਨੇ, ਚਾਹੇ ਉਹ ਕੱਪੜੇ ਪਾਉਣ ਦੀ ਗੱਲ ਹੋਵੇ, ਚਾਹੇ ਉਹ ਗੱਡੀਆਂ ਲੈਣ ਦੀ ਗੱਲ ਹੋਵੇ ਜਾਂ ਫਿਰ ਕੋਈ ਹੋਰ ਗੱਲ ਹੋਵੇ। ਲੋਕ ਸਿਰਫ ਆਪਣੇ ਆਪ ਨੂੰ ਉੱਪਰ ਦਿਖਾਉਣ ਦੇ ਚੱਕਰ 'ਚ ਕਰਜ਼ਾ ਵੀ ਲੈਂਦੇ ਨੇ ਔਰ ਆਪਣੀ ਇਨਕਮ ਨੂੰ ਗਲਤ ਜਗ੍ਹਾ ਤੇ ਯੂਜ਼ ਵੀ ਕਰਦੇ ਨੇ। ਬਹੁਤ ਵਾਰ ਐਵੇਂ ਵੀ ਹੁੰਦਾ ਹੈ ਕਿ ਸਾਡੇ ਪਰਿਵਾਰ ਕੋਲ ਪੈਲਸ ਦੇ ਵਿੱਚ ਵਿਆਹ ਕਰਨ ਦੀ ਗੁੰਜਾਇਸ਼ ਨਹੀਂ ਹੁੰਦੀ, ਪਰ ਕਈ ਵਾਰ ਮੁੰਡੇ ਵਾਲੇ ਵੀ ਇਸ ਤਰੀਕੇ ਨਾਲ ਬੋਲ ਦਿੰਦੇ ਨੇ ਕਿ ਸਾਨੂੰ ਕੁਝ ਨਾ ਦਿਓ, ਲੇਕਿਨ ਪੈਲਸ ਦੇ ਵਿੱਚ ਵਧੀਆ ਵਿਆਹ ਕਰ ਦਿਓ। ਸਾਨੂੰ ਇਸ ਤਰੀਕੇ ਦੇ ਰਿਸ਼ਤਿਆਂ ਨੂੰ ਵੀ ਅਵੋਇਡ ਕਰਨਾ ਚਾਹੀਦਾ ਹੈ, ਲੋਕਾਂ ਨੂੰ ਨਾ ਕਰਨੀ ਚਾਹੀਦੀ ਹੈ, ਤਾਂ ਕਿ ਗੁੰਜਾਇਸ਼ ਦੇ ਅਕੋਰਡਿੰਗ ਜੇ ਰਿਸ਼ਤੇਦਾਰ ਇੱਕ ਦੂਜੇ ਨੂੰ ਸਮਝ ਨਹੀਂ ਸਕਦੇ ਤੇ ਅਗਲੀ ਜ਼ਿੰਦਗੀ ਜਿਹੜੀ ਹੈ ਉਹ ਕਿਵੇਂ ਬਤੀਤ ਕੀਤੀ ਜਾਏਗੀ ਉਹਨਾਂ ਰਿਸ਼ਤੇਦਾਰਾਂ ਦੇ ਨਾਲ। ਜੇ ਅਸੀਂ ਫੰਕਸ਼ਨ ਦੀ ਗੱਲ ਕਰੀਏ, ਵਿਆਹ ਸ਼ਾਦੀ ਦੀ ਗੱਲ ਕਰੀਏ, ਤੇ ਅਸੀਂ ਓਨਾ ਹੀ ਫੰਕਸ਼ਨ ਕਰੀਏ, ਓਨੇ ਹੀ ਲੈਵਲ ਤੱਕ ਜਾਈਏ ਜਿੰਨਾ ਅਸੀਂ ਅਫੋਰਡ ਕਰ ਸਕੀਏ, ਜਿਸ ਦੇ ਵਿੱਚ ਸਾਨੂੰ ਕਰਜ਼ਾ ਵੀ ਨਾ ਲੈਣਾ ਪਏ ਔਰ ਸਾਡਾ ਫੰਕਸ਼ਨ ਵੀ ਵਧੀਆ ਹੋ ਜਾਏ। ਆਓ ਹੁਣ ਦੋਸਤੋ, ਅਸੀਂ ਕਰਜ਼ਾ ਉਤਾਰਨ ਦੇ ਅਗਲੇ ਤਰੀਕੇ ਬਾਰੇ ਗੱਲ ਕਰਦੇ ਹਾਂ, ਉਹ ਹੈ ਫਾਲਤੂ ਖਰਚੇ ਨੂੰ ਕੰਟਰੋਲ ਕਰਨਾ। ਦੋਸਤੋ, ਖਰਚੇ ਨੂੰ ਕੰਟਰੋਲ ਬਹੁਤ ਸਾਰੇ ਤਰੀਕਿਆਂ ਨਾਲ ਕੀਤਾ ਜਾ ਸਕਦਾ ਹੈ। ਬੜੇ ਤਰੀਕੇ ਨੇ ਜਿਹੜੇ ਵਿੱਚ ਆਪਾਂ ਖਰਚੇ ਨੂੰ ਕੰਟਰੋਲ ਕਰਕੇ ਆਪਣੀ ਇਨਕਮ ਨੂੰ ਸੇਵ ਕਰ ਸਕਦੇ ਹਾਂ। ਜਿਵੇਂ ਕਿ ਇੰਟਰਨੈਟ ਦਾ ਖਰਚਾ, ਹਰ ਘਰ ਦੇ ਵਿੱਚ ਵੱਖ-ਵੱਖ ਮੋਬਾਈਲ ਨੇ, ਵੱਖ-ਵੱਖ ਰਿਚਾਰਜ ਹੁੰਦੇ ਨੇ, ਪਰ ਫਿਰ ਵੀ ਘਰ ਦੇ ਵਿੱਚ ਇੱਕ ਵਾਈਫਾਈ ਲਗਾਇਆ ਹੁੰਦਾ ਜਿਸ ਦੀ 500 ਤੋਂ ਲੈ ਕੇ 2000 ਤੱਕ ਰਕਰਿੰਗ ਪੇਮੈਂਟ ਜਾਂਦੀ ਹੀ ਜਾਂਦੀ ਹੈ। ਆਪਾਂ ਉਸ ਨੂੰ ਕੱਟ ਡਾਊਨ ਕਰਕੇ ਆਪਣੇ ਪੈਸਿਆਂ ਨੂੰ ਬਚਾ ਸਕਦੇ ਹਾਂ। ਇਸ ਦੇ ਨਾਲ ਨਾਲ ਜੇ ਅਸੀਂ ਅੱਜ ਗੱਲ ਕਰੀਏ, OTT platform ਦਾ ਬਹੁਤ ਜ਼ਿਆਦਾ ਖਰਚਾ ਲੋਕ ਕਰਦੇ ਨੇ, ਜਿਹਨਾਂ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹਨਾਂ ਦੇ ਅਕਾਊਂਟ 'ਚੋਂ ਪੈਸੇ ਕੱਟੇ ਜਾਂਦੇ ਨੇ। ਅੱਜ ਕੱਲ੍ਹ ਲੋਕਾਂ ਨੇ ਗੱਡੀਆਂ ਨੂੰ ਇੱਕ ਫੈਸ਼ਨ ਦੀ ਤਰ੍ਹਾਂ ਯੂਜ਼ ਕਰਨਾ ਸ਼ੁਰੂ ਕਰ ਦਿੱਤਾ।
ਘਰ ਦੇ ਵਿੱਚ ਬਾਈਕ ਲੱਗੀ ਹੋਣ ਦੇ ਬਾਵਜੂਦ ਵੀ ਛੋਟੇ ਜਿਹਾ ਕੰਮ ਕਰਨ ਦੇ ਲਈ ਗੱਡੀ ਸਟਾਰਟ ਕਰ ਲੈਂਦੇ ਨੇ। ਇਕੱਲੇ ਬੰਦੇ ਨੇ ਜਾਣਾ ਹੁੰਦਾ, ਹੱਦ 2 ਕਿਲੋਮੀਟਰ ਜਾਣਾ ਹੁੰਦਾ, ਫਿਰ ਵੀ ਗੱਡੀ ਕੱਢ ਲੈਂਦੇ ਨੇ। ਦੇਖੋ, ਗੱਡੀ ਦਾ ਖਰਚਾ ਜਿਹੜਾ ਹੈਗਾ ਉਸ ਦੇ ਵਿੱਚ ਡੀਜ਼ਲ ਜਾਂ petrol as compare to bike ਅਸੀਂ ਕਰਦੇ ਹਾਂ ਤੇ ਜ਼ਿਆਦਾ ਪੈਂਦਾ, ਇਸ ਕਰਕੇ ਉਸ ਨੂੰ ਘੱਟ ਯੂਜ਼ ਕਰੋ ਔਰ ਜਿੱਥੇ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਉੱਥੇ ਹੀ ਗੱਡੀ ਨੂੰ ਬਾਹਰ ਕੱਢਿਆ ਜਾਵੇ। ਆਓ ਹੁਣ ਦੋਸਤੋ, ਅਸੀਂ ਕਰਜ਼ੇ ਤੋਂ ਮੁਕਤੀ ਪਾਉਣ ਬਾਰੇ ਅਗਲੇ ਆਪਣੇ ਤਰੀਕੇ ਦੀ ਗੱਲ ਕਰਦੇ ਹਾਂ। ਉਹ ਤਰੀਕਾ ਹੈ ਆਪਣੇ ਐਸੈਟਸ ਦੀ ਮਦਦ ਲਵੋ। ਇਹਨਾਂ ਚੀਜ਼ਾਂ ਦੇ ਨਾਲ ਲੋਕਾਂ ਦੇ ਇਮੋਸ਼ਨ ਜੁੜੇ ਹੁੰਦੇ ਨੇ। ਲੋਕ ਉਹਨਾਂ ਨੂੰ ਇਸ ਲਈ ਬਣਾਉਂਦੇ ਨੇ ਕਿ ਔਖੇ ਕੰਮ ਲਈ ਯੂਜ਼ ਕਰਾਂਗੇ, ਪਰ ਉਹਨਾਂ ਦੇ ਨਾਲ ਇਮੋਸ਼ਨ ਜੋੜ ਕੇ ਬੈਠ ਜਾਂਦੇ ਨੇ। ਲੋਕ ਕਰਜ਼ਾ ਦਿੰਦੇ ਰਹਿੰਦੇ ਨੇ ਪਰ ਇਹਨਾਂ ਚੀਜ਼ਾਂ ਨੂੰ ਵੇਚਦੇ ਨਹੀਂ। ਪਰ ਮੈਂ ਸੁਜੈਸ਼ਨ ਇਹ ਦਊਂਗਾ ਕਿ ਇਹਨਾਂ ਚੀਜ਼ਾਂ ਨੂੰ ਤੁਸੀਂ ਵੇਚ ਕੇ ਆਪਣੇ ਕਰਜ਼ੇ ਨੂੰ ਜੋ ਤੁਸੀਂ ਇੰਟਰਸਟ ਦੇ ਵਿੱਚ ਦੇ ਰਹੇ ਹੋ ਉਹਨੂੰ ਘਟਾਓ, ਤਾਂ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਇਸੇ ਚੀਜ਼ ਨੂੰ ਬਚਾ ਕੇ ਤੁਸੀਂ ਇੱਕ ਨਵਾਂ ਚੀਜ਼, ਨਵਾਂ ਐਸੈਟ ਬਣਾ ਸਕਦੇ ਹੋ ਫਿਊਚਰ ਦੇ ਵਿੱਚ। ਇਸ ਦੇ ਵਿੱਚ ਅਸੀਂ ਮੇਨਲੀ ਗੱਲ ਕਰਾਂਗੇ ਸੋਨੇ ਦੀ। ਬਹੁਤ ਸਾਰੇ ਲੋਕ ਸੋਨੇ ਦੇ ਗਹਿਣੇ ਬਣਾਏ ਹੁੰਦੇ ਨੇ ਜਾਂ ਕਿਸੇ ਹੋਰ ਤਰੀਕੇ ਨਾਲ ਵੀ ਸੋਨਾ ਉਹਨਾਂ ਨੇ ਰੱਖਿਆ ਹੁੰਦਾ, ਪਰ ਉਹਨੂੰ ਯੂਜ਼ ਨਹੀਂ ਕਰਦੇ। ਸੋਨਾ ਘਰ ਦੇ ਵਿੱਚ ਬੈਠ ਬੈਠ ਕੇ ਵੱਡਾ ਨਹੀਂ ਹੁੰਦਾ, ਨਾ ਉਸ ਨੂੰ ਆਪਾਂ ਮਲਟੀਪਲਾਈ ਕਰ ਸਕਦੇ ਹਾਂ। ਪਰ ਹਾਂ, ਜੋ ਸਾਡਾ ਇੰਟਰਸਟ ਦੇ ਵਿੱਚ ਵਿਆਜ ਜਾ ਰਿਹਾ, ਆਪਾਂ ਇਮੀਡੀਏਟਲੀ ਸੋਨੇ ਨੂੰ ਵੇਚ ਕੇ ਉਹ ਇੰਟਰਸਟ ਵਾਲਾ ਵਿਆਜ ਘਟਾ ਸਕਦੇ ਹਾਂ। ਹਾਂ, ਇਸ ਦੇ ਵਿੱਚ ਸੋਨਾ ਚਲਾ ਗਿਆ, ਲੇਕਿਨ ਉਸ ਨੂੰ ਅਸੀਂ 5-6 ਮਹੀਨੇ ਜਾਂ ਸਾਲ ਦੇ ਵਿੱਚ ਦੁਬਾਰਾ ਖਰੀਦ ਸਕਦੇ ਹਾਂ। ਆਓ ਦੋਸਤੋ, ਹੁਣ ਅਸੀਂ ਕਰਜ਼ੇ ਦੀ ਮੁਕਤੀ ਲਈ ਆਪਣਾ ਅਗਲੇ ਤਰੀਕੇ ਨੂੰ ਡਿਸਕਸ ਕਰਦੇ ਹਾਂ। ਉਹ ਹੈ ਇੱਕ ਇੱਕ ਕਰਕੇ ਕਰਜ਼ੇ ਨੂੰ ਉਤਾਰਨਾ। ਦੋਸਤੋ, ਜਿਨ੍ਹਾਂ ਲੋਕਾਂ ਦੀ ਜ਼ਿਆਦਾ ਮਜਬੂਰੀ ਹੋ ਜਾਂਦੀ ਹੈ, ਉਹ ਵੱਖ-ਵੱਖ ਤਰੀਕੇ ਦੇ ਨਾਲ ਵੱਖ-ਵੱਖ ਜਗ੍ਹਾ ਤੋਂ ਕਰਜ਼ਾ ਲੈ ਲੈਂਦੇ ਨੇ। ਜਿਵੇਂ ਕਿ ਇੱਕ ਗੱਡੀ ਦਾ ਕਰਜ਼ਾ ਚੜ੍ਹ ਗਿਆ, ਉਸ ਦੇ ਨਾਲ ਨਾਲ ਇੱਕ ਹੋਮ ਲੋਨ ਆ ਗਿਆ, ਉਸ ਦੇ ਨਾਲ ਨਾਲ ਇੱਕ ਵਿਆਹ ਦੇ ਲਈ ਇੱਕ ਹੋਰ ਕਰਜ਼ਾ ਲੈ ਲਿਆ। ਇਸ ਤਰੀਕੇ ਨਾਲ ਜਦੋਂ ਮਲਟੀਪਲ ਕਰਜ਼ੇ ਆ ਜਾਂਦੇ ਨੇ ਤੇ ਤੁਹਾਨੂੰ ਇਹ ਡਿਸਾਈਡ ਕਰਨਾ ਪਏਗਾ, ਤੁਸੀਂ ਇਹਨਾਂ ਕਰਜ਼ਿਆਂ ਨੂੰ ਇੱਕ ਇੱਕ ਕਰਕੇ ਲਾਹੁਣਾ ਸ਼ੁਰੂ ਕਰੋ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖਣਾ ਹੈ ਕਿ ਇੰਟਰਸਟ ਆਫ ਰੇਟ ਕਿਸ ਤੇ ਜ਼ਿਆਦਾ ਹੈ। ਇਹ ਨਾ ਦੇਖੋ ਕਿ ਅਮਾਉਂਟ ਕਿਸ ਦਾ ਘੱਟ ਹੈ, ਕਿਸ ਦਾ ਵੱਧ ਹੈ। ਇਹ ਦੇਖੋ ਕਿ ਉਸ ਦੇ ਉੱਪਰ ਇੰਟਰਸਟ ਕਿਸ ਦੇ ਉੱਪਰ ਜ਼ਿਆਦਾ ਜਾ ਰਿਹਾ ਹੈ। ਉਸ ਇੰਟਰਸਟ ਵਾਲੇ ਕਰਜ਼ੇ ਨੂੰ ਪਹਿਲਾਂ ਲਾਹੁਣ ਦੀ ਕੋਸ਼ਿਸ਼ ਕਰੋ। ਦੋਸਤੋ, ਇਹ ਸਨ ਅੱਜ ਛੋਟੇ-ਛੋਟੇ ਤਰੀਕੇ ਜਿਹਦੇ ਨਾਲ ਅਸੀਂ ਆਪਣੇ ਡੇਲੀ ਰੂਟੀਨ ਦੇ ਜਿਹੜੇ ਖਰਚਿਆਂ ਨੂੰ ਘਟਾ ਕੇ ਆਪਣੇ ਕਰਜ਼ੇ ਨੂੰ ਦੇ ਸਕਦੇ ਹਾਂ, ਆਪਣੇ ਸਿਰ ਦੇ ਉੱਪਰੋਂ ਕਰਜ਼ਾ ਉਤਾਰ ਸਕਦੇ ਹਾਂ। ਪਰ ਹੈ ਛੋਟੀਆਂ-ਛੋਟੀਆਂ ਚੀਜ਼ਾਂ ਜਦੋਂ ਅਸੀਂ ਦਿਲ ਤੇ ਲੈ ਕੇ ਚਲੇ ਜਾਂਦੇ ਹਾਂ ਕਿ ਸਾਨੂੰ ਲੋਕ ਕੀ ਕਹਿਣਗੇ, ਇਹ ਲੋਕ ਉਹ ਨੇ ਜੋ ਸਿਰਫ ਤੁਹਾਨੂੰ ਇਸ ਮਾਮਲੇ ਵਿੱਚ ਕਹਿ ਸਕਦੇ ਨੇ ਕਿ ਇਹਨੇ ਅੱਜ ਮਾੜੇ ਕੱਪੜੇ ਪਾਏ ਨੇ ਜਾਂ ਜੇ ਸਾਈਕਲ ਤੇ ਚੱਲ ਰਿਹਾ, ਪਰ ਇਹ ਉਹ ਲੋਕ ਨਹੀਂ ਹੋ ਸਕਦੇ ਜਿਹੜਾ ਤੁਹਾਡਾ ਕਰਜ਼ਾ ਤੁਹਾਡੇ ਘਰ ਉਤਾਰਨ ਲਈ ਆ ਸਕਦੇ ਨੇ। ਜਦੋਂ ਤੁਹਾਡਾ ਘਰ ਗਿਰਵੀ ਹੋ ਗਿਆ, ਜਦੋਂ ਤੁਹਾਡੀ ਗੱਡੀ ਜਿਹੜੀ ਉਹ ਬੈਂਕ ਵਾਲੇ ਚੱਕਣ ਆਣਗੇ, ਇਹ ਲੋਕ ਤੁਹਾਡੀ ਹੈਲਪ ਕਰਨ ਨਹੀਂ ਆਣਗੇ। ਇਸ ਕਰਕੇ ਇਹਨਾਂ ਲੋਕਾਂ ਨੂੰ ਇਗਨੋਰ ਕਰੋ ਔਰ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜੀਓ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.